ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਤਨਾਮ ਸਿੰਘ ਛੰਟੀ ਲੁਧਿਆਣੇ ਤੋਂ ਮੈਂ ਇੱਕ ਗੱਲ ਅੱਜ ਮੈਂ ਨਾ ਲਾਈਵ ਹੋਇਆ ਮੈਂ ਸਾਰੇ ਭਰਾਵਾਂ ਨੇ ਜਿਨ੍ਹਾਂ ਦੀ ਇਹਨਾਂ ਨੇ ਮੇਰੀ ਵੀਡੀਓ ਵੇਖਣੀ ਹੈ ਨਾ ਮੈਂ ਇਹਨਾਂ ਨੂੰ ਇੱਕ ਜ਼ਰੂਰ ਬੇਨਤੀ ਕਰਾਂਗਾ ਵੀ ਇਹਨੂੰ ਸ਼ੇਅਰ ਜ਼ਰੂਰ ਕਰਿਓ ਕਿ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਕਿਹਾ ਕਿਸੇ ਨੂੰ ਸ਼ੇਅਰ ਕਰਨ ਲਈ ਰਹਿ ਗਈ ਗੱਲ ਜਪਾਨੀ ਦੀ ਉਹ ਜਿਹਦੀਆਂ ਜਪਾਨੀ ਮੁੱਛਾਂ ਨੇ ਉਹ ਬੜਾ ਪਟਾਕੇ ਪਟੂਕੇ ਚਲਾਉਂਦਾ ਫਿਰਦਾ ਕਾਕਾ ਘਬਰਾਣਾ ਤੁਹਾਡੇ ਕੋਲ ਪ੍ਰੂਫ ਹੈ ਨਹੀਂ ਕੋਈ ਇਸੇ ਕੇਸ ਦੇ ਵਿੱਚ 182 ਦਵਾਵਾਂਗੇ ਇਹ ਤੇ ਕੁ ਮੈਂ ਦੱਸ ਦਿਆਂ ਜਾਪਾਨੀ ਕਹਾਵਤ ਹੈ ਪੰਜਾਬੀਆਂ ਦੀ ਦੁਸ਼ਮਣ ਮਰੇ ਤੇ ਖੁਸ਼ੀ ਨਾ ਮਨਾਈਏ ਸੱਜਣਾ ਨੇ ਵੀ ਮਰਨਾ ਹੈ ਸਮਝ ਗਿਆ ਨਾ ਇਸ ਕਰਕੇ ਜਾਪਾਨੀ ਸਮਝ ਲਾਗੀ ਧਿਆਨ ਚ ਰਹਿ ਜੀਰਾ ਸ਼ੇਰ ਨੇ ਆ ਜਾਣਾ ਦੋ ਚਾਰ ਦਿਨ ਚ ਤੂੰ ਜਿਹੜੇ ਆ ਪਟਾਕੇ ਪਟੂਕੇ ਚਲਾਉਂਦਾ ਨਾ ਤੂੰ ਮਿੰਦ ਦੀ ਮੋਗ ਮਾਰਦਾ ਕਦੀ ਤੂੰ ਕੁਛ ਕਹਿਆ ਦਿੰਦਾ ਗੁਰਦਵਾਲਾ ਗਟਾਣੀ ਸਾਹਿਬ ਜਾ ਕੇ ਤੂੰ ਝੂਠ ਬੋਲਦਾ ਉਹ ਤੇਰੇ ਪੱਲੇ ਕੀ ਗੱਲ ਹੈਗੀ ਓਏ ਮੇਰੇ ਕੋਲ ਤਾਂ ਵੀ ਵੀਡੀਓ ਹੋ ਗਈ ਤੇਰੇ ਪਰਿਵਾਰ ਨੂੰ ਤੇਰਾ ਭਰਾ ਹੀ ਹੱਥ ਪਾਣਾ ਦਿੰਦਾ ਤੂੰ ਕਿਹੜੇ ਬਸੋਂ ਸੱਚਾ ਮੈਂ ਤੇਰੀਆਂ ਵੀਡੀਓ ਨਹੀਂ ਮੈਂ ਤੇਰੇ ਵਰਗਾ ਬੰਦਾ ਨਹੀਂ ਚਾਹੁੰਦਾ ਤੇਰੀ ਤੇ ਮੇਰੀ ਕੁਆਲਿਟੀ 'ਚ ਬੜਾ ਫਰਕ ਆ ਇਸ ਕਰਕੇ ਮਿੱਟ ਕੇ ਖਾ ਇਹ ਜਿਹੜੇ ਪਟਾਕੇ ਪਟੂਕੇ ਜਲਦਾ ਨਾ ਇਨਾਂ ਨਾਲ ਅਫਰ ਪ੍ਰਸ਼ਾਸਨ ਕੋਰਟ ਡਿਸੀਜਨ ਦੇਗੀ ਡਿਸੀਜਨ ਦੇ ਅਸੀਂ ਉਹਦਾ ਸਵਾਗਤ ਕਰਾਂਗੇ ਜਿਹੜਾ ਵੀ ਡਿਸੀਜਨ ਆਏਗਾ ਤੇਰੇ ਕੋਲ ਇਸ ਕੇਸ ਦੇ ਵਿੱਚ ਜਾ ਤਾਂ ਕੋਈ ਦਿਖਾਓ ਲੋਕਾਂ ਨੂੰ ਵੀ ਆਹ ਦੇਖੋ ਪ੍ਰਿੰਕਲ ਨੇ ਸਾਡੂੰ ਗਾਲਾਂ ਕੱਢੀਆਂ ਨੇ ਤੁਹਾਡੇ ਕੋਲ ਹੈ ਹੀ ਕੁਝ ਨਹੀਂ ਜੱਜ ਸਾਹਿਬ ਨੇ ਕੱਲ ਵੀ ਕਿਹਾ ਉਹ ਮੈਨੂੰ ਕੋਈ ਦਿਖਾਓ ਤੁਸੀਂ ਜਪਾਨੀ ਇਹਨਾਂ ਨਹੀਂ ਬੋਲੀਦਾ ਠੰਡਾ ਰਹਿ ਮੇਰਾ ਵੀਰਾਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਇਹਨੂੰ ਸ਼ੇਅਰ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਤਨਾਮ ਸਿੰਘ ਛੰਟੀ ਲੁਧਿਆਣੇ ਤੋਂ ਮੈਂ ਇੱਕ ਗੱਲ ਅੱਜ ਮੈਂ ਨਾ ਲਾਈਵ ਹੋਇਆ ਮੈਂ ਸਾਰੇ ਭਰਾਵਾਂ ਨੇ ਜਿਨ੍ਹਾਂ ਦੀ ਇਹਨਾਂ ਨੇ ਮੇਰੀ ਵੀਡੀਓ ਵੇਖਣੀ ਹੈ ਨਾ ਮੈਂ ਇਹਨਾਂ ਨੂੰ ਇੱਕ ਜ਼ਰੂਰ ਬੇਨਤੀ ਕਰਾਂਗਾ ਵੀ ਇਹਨੂੰ ਸ਼ੇਅਰ ਜ਼ਰੂਰ ਕਰਿਓ ਕਿ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਕਿਹਾ ਕਿਸੇ ਨੂੰ ਸ਼ੇਅਰ ਕਰਨ ਲਈ ਰਹਿ ਗਈ ਗੱਲ ਜਪਾਨੀ ਦੀ ਉਹ ਜਿਹਦੀਆਂ ਜਪਾਨੀ ਮੁੱਛਾਂ ਨੇ ਉਹ ਬੜਾ ਪਟਾਕੇ ਪਟੂਕੇ ਚਲਾਉਂਦਾ ਫਿਰਦਾ ਹੈ ਕਾਕਾ ਘਬਰਾ ਨਾ ਤੁਹਾਡੇ ਕੋਲ ਪ੍ਰੂਫ ਹੈ ਨਹੀਂ ਕੋਈ ਇਸੇ ਕੇਸ ਦੇ ਵਿੱਚ 182 ਦਵਾਵਾਂਗੇ ਇਹ ਤੇ ਕੁ ਮੈਂ ਦੱਸ ਦਿਆਂ ਜਾਪਾਨੀ ਕਹਾਵਤ ਹੈ ਪੰਜਾਬੀਆਂ ਦੀ ਦੁਸ਼ਮਣ ਮਰੇ ਤੇ ਖੁਸ਼ੀ ਨਾ ਮਨਾਈਏ ਸੱਜਣਾ ਨੇ ਵੀ ਮਰਨਾ ਹੈ ਸਮਝ ਗਿਆ ਨਾ ਇਸ ਕਰਕੇ ਜਾਪਾਨੀ ਸਮਝ ਲਾਗੀ ਧਿਆਨ ਚ ਰਹਿ ਜੀਲਾ ਸ਼ੇਰ ਨੇ ਆ ਜਾਣਾ ਦੋ ਚਾਰ ਦਿਨ ਚ ਤੂੰ ਜਿਹੜੇ ਆ ਪਟਾਕੇ ਪਟੂਕੇ ਚਲਾਉਂਦਾ ਨਾ ਤੂੰ ਮਿੰਦ ਦੀ ਮੋਗ ਮਾਰਦਾ ਕਦੀ ਤੂੰ ਕੁਝ ਕਹਿਆ ਦਿੰਦਾ ਗੁਰਦਵਾਲਾ ਗਟਾਣੀ ਸਾਹਿਬ ਜਾ ਕੇ ਤੂੰ ਝੂਠ ਬੋਲਦਾ ਉਹ ਤੇਰੇ ਪੱਲੇ ਕੀ ਗੱਲ ਹੈਗੀ ਓਏ ਮੇਰੇ ਕੋਲ ਤਾਂ ਵੀ ਵੀਡੀਓ ਹੋ ਗਈ ਤੇਰੇ ਪਰਿਵਾਰ ਨੂੰ ਤੇਰਾ ਭਰਾ ਹੀ ਹੱਥ ਪਾਣਾ ਦਿੰਦਾ ਤੂੰ ਕਿਹੜੇ ਬਸੋਂ ਸੱਚਾ ਮੈਂ ਤੇਰੀਆਂ ਵੀਡੀਓ ਨਹੀਂ ਮੈਂ ਤੇਰੇ ਵਰਗਾ ਬੰਦਾ ਨਹੀਂ ਚਾਹੁੰਦਾ ਤੇਰੀ ਤੇ ਮੇਰੀ ਕੁਆਲਿਟੀ 'ਚ ਬੜਾ ਫਰਕ ਆ ਇਸ ਕਰਕੇ ਮਿੱਟ ਕੇ ਖਾ ਇਹ ਜਿਹੜੇ ਪਟਾਕੇ ਪਟੂਕੇ ਜਲਦਾ ਨਾ ਇਨਾਂ ਨਾਲ ਅਫਰ ਪ੍ਰਸ਼ਾਸਨ ਕੋਰਟ ਡਿਸੀਜਨ ਦੇਗੀ ਡਿਸੀਜਨ ਦੇ ਅਸੀਂ ਉਹਦਾ ਸਵਾਗਤ ਕਰਾਂਗੇ ਜਿਹੜਾ ਵੀ ਡਿਸੀਜਨ ਆਏਗਾ ਤੇਰੇ ਕੋਲ ਇਸ ਕੇਸ ਦੇ ਵਿੱਚ ਜਾ ਤਾਂ ਕੋਈ ਦਿਖਾਓ ਲੋਕਾਂ ਨੂੰ ਵੀ ਆਹ ਦੇਖੋ ਪ੍ਰਿੰਕਲ ਨੇ ਸਾਡੂੰ ਗਾਲਾਂ ਕੱਢੀਆਂ ਨੇ ਤੁਹਾਡੇ ਕੋਲ ਹੈ ਹੀ ਕੁਝ ਨਹੀਂ ਜੱਜ ਸਾਹਿਬ ਨੇ ਕੱਲ ਵੀ ਕਿਹਾ ਉਹ ਮੈਨੂੰ ਕੋਈ ਦਿਖਾਓ ਤੁਸੀਂ ਜਪਾਨੀ ਇਹਨਾਂ ਨਹੀਂ ਬੋਲੀਦਾ ਠੰਡਾ ਰਹਿ ਮੇਰਾ ਵੀ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਇਹਨੂੰ ਸ਼ੇਅਰ ਕਰੋ